ਦਲਜੀਤ, ਬਣ ਗਈ ਆ ਰੋਟੀ?
ਹਾਂਜੀ ਹਾਂਜੀ, ਬਣ ਗਈ, ਦਾਲ ਫੁਲਕੇ ਪਕਾ ਲਏ ਮੈਂ ਪਹਿਲਾਂ ਹੀ।
ਚੱਲ ਵਧੀਆ ਵਾ, ਤੇ ਭੁੱਖ ਲੱਗੀ, ਪਾ ਲਾ ਫਿਰ ਰੋਟੀ, ਠੀਕ ਆ? ਤੇ ਮੰਮੀ ਨਾਲ ਹੋਈ ਗੱਲ?
ਮੈਂ ਲਿਆਉਣੀ, ਤੁਸੀਂ ਬੈਠੋ। ਹਾਂ, ਮੰਮੀ ਨਾਲ ਹੋਈ ਮੇਰੀ ਗੱਲ।
ਹਾਂ।
ਮੰਮੀ ਕਹਿੰਦੇ ਮੈਂ ਆ ਜਾਣਾ ਟਾਈਮ ਨਾਲ ਹੀ।
ਅੱਜ?
ਹਾਂ, ਮੰਮੀ ਕਹਿੰਦੇ ਬਸ ਤੂੰ ਰੋਟੀ ਪਾਣੀ ਬਣਾਈ, ਹੋਰ ਕੁਛ ਨਾ ਕਰੀ, ਮੈਂ ਬਾਕੀ ਕੰਮ ਆਪੇ ਕਰ ਲੈਣਾ ਆਣ ਕੇ।
ਵੇਖ ਲਾ ਮੰਮੀ ਕਿੰਨੇ ਬਦਲ ਗਈ ਉਹ ਹੈਂ।
ਹਾਂ, ਸਹੀ ਗੱਲ ਆ, ਮੈਨੂੰ ਬੜਾ ਵਧੀਆ ਲੱਗਦਾ ਵਾ।
ਤੈਨੂੰ ਮੈਂ ਕਹਿੰਦਾ ਸੀ ਨਾ, ਆਪਣਾ ਮੂੰਹ ਨਾ ਖੋਲੀ, ਚੰਗੀ ਰਹਿ ਗਈ ਹੈ ਨਾ।
ਹਾਂ। ਨਹੀਂ, ਚੱਲ ਵਧੀਆ ਆ, ਏਦਾਂ ਚੰਗਾ ਲੱਗਦਾ ਵਾ।
ਟਾਈਮ ਟਾਈਮ ਹੁੰਦਾ ਬਸ ਥੋੜਾ ਜਿਹਾ ਖਰਾਬ, ਆਪੇ ਸਹੀ ਹੋ ਜਾਂਦਾ ਵਾ।
ਹਾਂਜੀ ਹਾਂਜੀ। ਚਲੋ ਤੁਸੀਂ ਬੈਠੋ, ਮੈਂ ਰੋਟੀ ਲਿਆਉਣੀ ਆ।
ਚੱਲ ਆ ਛੇਤੀ।
ਇਹ ਯਾਰ ਸੰਨੀ ਨੂੰ ਕਿਹਾ ਤੇ ਹੈਗਾ ਸਿੱਧੀਆਂ ਕਰਦੇ ਤੇ ਹੁਣ ਗੇਟ ਤੇ ਚੱਲ ਜਾਣੀਆਂ ਵਾ, ਮੁੜ ਕੇ ਗੇਟ ਵੀ ਖੋਲਿਆ ਕਰਨਾ ਵਾ। ਚੱਲ ਯਾਰ ਉਹਨੂੰ ਕਹਿਣਾ ਆਉਂਦਾ ਤੇ ਉਹ ਕਰ ਦੂਗਾ। ਯਾਰ ਜੀਵਨ ਦਾ ਪਤਾ ਨੀ ਕੀ ਬਣ ਡਿਆ ਹੀ ਹੈ, ਘੜੀ ਪਲ ਵਾਸਤੇ ਗਈ ਸੀ ਤੇ ਅੱਜ ਦੋ ਦਿਨ ਹੋ ਗਏ ਗਈ ਨੂੰ। ਇਹਨਾਂ ਨਹੀਂ ਵੀ ਮੈਂ ਘਰ ਵੱਲ ਫੋਨ ਫਾਨ ਹੀ ਕਰਾਂ ਜਾਂ ਕੀ ਗੱਲਬਾਤ ਹੈ, ਨਹੀਂ ਜਾ ਕੇ ਬਿਜੀ ਹੋ ਗਈ ਆਪਦੀ ਕਿਤੇ ਹੈ, ਭਰਜਾਈ ਨਾਲ ਜਾਂਦੀ ਵਾਹਵਾ ਹੀ ਬਣਨ ਲੱਗ ਪਈ ਇਹਦੀ ਹੈ, ਹੱਦ ਹੋਈ ਆ। ਇਹਨੂੰ ਮੇਰਾ ਤਾਂ ਆਪਾਂ ਫੋਨ ਕਰਾਂ ਵੀ ਆ ਜਾ ਹੁਣ। ਹੈਲੋ, ਉਹ ਮੇਰੀ ਗੱਲ ਸੁਣ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਯਾਰ ਹਾਂ ਕੋ ਬੰਦੇ ਵਾਲਾ ਕੰਮ ਥੋੜਾ, ਕਿੰਨੇ ਦਿਨ ਹੋ ਗਏ ਤੈਨੂੰ ਗਈ ਨੂੰ ਹੈ? ਉਹ ਇਸ ਤਰ੍ਹਾਂ ਨਾ ਕਰ, ਘਰ ਵਾਲੇ ਵੇਖ, ਤੈਨੂੰ ਪਤਾ ਜਿਹੜਾ ਜਿਹੋ ਜਿਹਾ ਘਰ ਹੈਗਾ ਕੰਮ। ਉਹ ਰੋਟੀ ਪਾਣੀ ਤੇ ਮਾੜਾ ਮੋਟਾ ਖਾਣ ਹੀ ਡਏ ਆ, ਰੋਟੀ ਨੂੰ ਕੀ ਗੱਲ ਵਾ ਇੱਥੇ? ਭਰਜਾਈ ਨਹੀਂ ਆਉਣ ਦੀ, ਵੀਰ ਨਹੀਂ ਆਉਣ ਦਿੰਦਾ ਇੱਥੇ। ਮੈਨੂੰ ਪਤਾ ਵਾ ਜਿੰਨੀ ਕਿ ਤੇਰੀ ਭਰਜਾਈ ਨਾ ਬਣਦੀ ਆ। ਹਾਂ ਨਾ ਹਾਂ ਨਾ ਗੱਪ ਮਾਰ ਮੇਰੇ ਨਾਲ। ਉਹ ਜਾਣ ਦਿਆ ਕਰ ਯਾਰ ਗੱਲ ਨੂੰ। ਐਰਕਾ ਤੇ ਚਲੀ ਗਈ ਤੇ ਮੁੜ ਕੇ ਨਾ ਲਿਆ ਨਾ, ਮੇਰੇ ਤੋਂ ਬੁਰਾ ਕੋਈ ਨਹੀਂ, ਤੈਨੂੰ ਦੱਸਾਂ ਗੱਲ। ਮੈਂ ਤੇ ਆਖਿਆ ਵੀ ਚੱਲ ਦਿਹਾੜੀ ਡੰਗ ਰਹੂ ਤੇ ਆ ਜਾਊਗੀ। ਤੀਜਾ ਦਿਨ ਹੋ ਚੱਲਿਆ ਤੈਨੂੰ ਅੱਜ। ਗਰਮੀ ਬੜੀ ਮਾਂ ਨਹੀਂ, ਗਰਮੀ ਬੜੀ ਆਈ ਨਹੀਂ ਇੱਥੇ। ਮੇਰੀ ਸੁਣ ਲੈ ਗੱਲ, ਅੱਜ ਸ਼ਾਮਾਂ ਨੂੰ ਝੋਲਾ ਚੁੱਕ ਤੇ ਇੱਥੇ ਆ ਜਾ, ਤਾਂ ਹੀ ਨਹੀਂ ਤੇਰੇ ਨਾਲ ਮੈਂ ਜਾਂਦਾ ਇੱਥੇ, ਠੀਕ ਨਹੀਂ? ਆਹੋ ਆ ਜਾ ਆ ਜਾ ਫਿਰ। ਚੱਲ ਠੀਕ ਆ ਠੀਕ ਆ। ਵੀਰ ਨਹੀਂ ਆਉਣ ਦਿੰਦਾ ਇੱਥੇ। ਚੱਲ ਚੰਗਾ, ਓਕੇ। ਹੱਦ ਹੋਈ ਇਹਦੀ। ਦੱਸ ਵੀਰ ਨੇ ਕਿਹੜੀ ਇਹਨੂੰ ਚੈਨੀ ਲੈ ਕੇ ਦੇਣੀ ਆ ਹੈਂ? ਭਰਜਾਈ ਨਾਲ ਤੇ ਇਹਦੀ ਇੱਕ ਮਿੰਟ ਨਹੀਂ ਬਣਦੀ। ਹੱਦ ਹੋਈ ਆ ਧਰਨਾ ਇਹਦੇ ਵਾਲੀ ਵੀ ਆਪਣੇ ਘਰ ਵਾਲਾ ਬੰਦਾ ਵੇਂਦਾ ਵਾ ਹੈਂ, ਤੂੰ ਭਰਜਾਈ ਕੋ ਕੀ ਲੈਣਾ ਉੱਥੇ? ਵੀਰ ਨਹੀਂ ਆਉਣ ਦਿੰਦਾ, ਸਭ ਝੂਠ ਵਾ। ਉਹ ਤਾਂ ਕੀ ਲਈ ਕਰਨਾ?
ਬਸ ਆ ਥੋੜਾ ਜਿਹਾ ਕੰਮ ਰਹਿ ਗਿਆ ਡੈਡੀ ਜੀ।
ਉਹ ਮੇਰੀ ਗੱਲ ਸੁਣ, ਉਹਨੂੰ ਦੋ ਤਿੰਨ ਦਿਨ ਗਈ ਮੰਮੀ ਤੇਰੀ ਗਈ ਨੂੰ, ਤੈਨੂੰ ਮੈਂ ਕੀਤਾ ਫੋਨ ਤਾਂ ਮੈਂ ਵੀ ਹੁਣ ਆ ਜਾ ਕਹਾਂ ਕਿ ਜਾਂ ਪੱਕੀ ਚੱਲ ਗਈ ਆ ਉੱਥੇ।
ਹਾਂਜੀ ਹਾਂਜੀ।
ਇਹ ਨਹੀਂ ਮੈਂ ਆਈ ਨਹੀਂ ਆਈ ਨਹੀਂ ਆ, ਆ ਜਾਣਾ ਉਹਨੇ ਵੀ ਹੈ।
ਨਹੀਂ ਮੰਮੀ। ਠੀਕ ਆ ਠੀਕ ਆ ਠੀਕ ਆ ਠੀਕ ਆ।
ਤੇ ਮੈਂ ਚੱਲ ਤੈਨੂੰ ਦੱਸਦਾ ਹੈ। ਆਹੋ
ਚੱਲ ਏਦਾਂ ਕਰਦੀ, ਹੁਣ ਸੈਰਸ ਨੂੰ ਰੋਟੀ ਪੁੱਛ ਕੇ ਆਉਂਦੀ, ਉਹਨੇ ਸਵੇਰ ਦੀ ਰੋਟੀ ਨਹੀਂ ਖਾਧੀ। ਸੈਰਸ,
ਹਾਂ ਭੈਣ।
ਕੀ ਕਰਨ ਡਿਆ? ਸੋ ਗਿਆ ਸੀ?
ਬਹੁਤ ਅੱਖ ਜੀ ਲੱਗ ਗਈ ਇਹਦਾ ਭੈਣ ਇੱਥੇ।
ਬਸ ਬੈਠੀ ਆ, ਮੈਂ ਪੁੱਛਣਾ ਸੀ ਵੀ ਰੋਟੀ ਲਿਆਵਾਂ?
ਉਹ ਨਾ ਨਾ ਰੇ, ਹੁਣੇ ਤੇ ਪਕੌੜੇ ਖਾਦੇ ਆ।
ਕਿਉਂ, ਥੋੜੀ ਜਿਹੀ ਖਾ ਲਾ।
ਨਾ ਨਾ, ਮਾਸਾ ਜੀ ਨਹੀਂ ਖਾਣਾ ਰੋਟੀ ਖਾਣ ਨੂੰ।
ਸਾਰਿਆਂ ਦੇ ਨਾਲ ਹੀ ਖਾਧੇ, ਤੂੰ ਕਿਹੜਾ।
ਨਾ ਨਾ, ਅਜੇ ਮਾਸਾ ਜੀ ਨਹੀਂ ਖਾਣਾ ਰੋਟੀ ਖਾਣ ਨੂੰ, ਮੈਂ ਤੈਨੂੰ ਮੈਂ ਦੱਸ ਦੂੰਗਾ।
ਠੀਕ ਠੀਕ ਆ, ਚੱਲ ਮੈਨੂੰ ਦੱਸਦੀ ਫਿਰ ਜਦੋਂ ਭੁੱਖ ਲੱਗੇਗੀ।
ਹਾਂ, ਤੇ ਮਾਸੀ ਨਹੀਂ ਆਈ ਅਜੇ?
ਨਹੀਂ ਨਹੀਂ, ਹਜੇ ਡੈਡੀ ਹੁਣੇ ਆਏ ਸੀ ਮੇਰੇ ਕੋਲ, ਦੱਸ ਕੇ ਗਏ ਵੀ ਤੁਰ ਪਏ ਆ, ਆਉਣ ਹੀ ਵਾਲੇ ਹੋਣੇ ਆ।
ਅੱਛਾ, ਠੀਕ ਠੀਕ ਹੈ। ਚੱਲ ਮੈਂ ਲੈ ਆਊਂ ਅੱਡੇ ਤੋਂ ਜਾ ਕੇ।
ਠੀਕ ਆ, ਚੱਲ ਤੂੰ ਕਰ ਰੈਸਟ, ਮੈਂ ਆਉਣੀ ਆ ਫਿਰ।
ਤੇ ਮੈਂ ਨਾ ਤੇਰੇ ਨਾਲ ਭੈਣ ਗੱਲ ਵੀ ਕਰਨੀ ਇੱਕ।
ਹਾਂ ਹਾਂ, ਦੱਸ।
ਮਾਸੜ ਜੀ ਮੈਨੂੰ ਕਹਿੰਦੇ ਸੀ ਵੀ ਤੂੰ ਪਲੱਸ ਟੂ ਕੀਤੀ ਆ ਹੁਣ ਤੇ ਬਾਹਰ ਅੰਦਰ ਦਾ ਬਣਾਉਣਾ ਵਾ।
ਹਾਂ ਹਾਂ।
ਤੇ ਮੈਂ ਕਿਹਾ ਬਣਾਉਣਾ ਤਾਂ ਹੈਗਾ ਹੀ ਆ, ਹਨਾ।
ਤੇ ਬਣਾ ਲੈ।
ਤੇ ਉਹ ਕਹਿੰਦੇ ਵੀ ਇੱਦਾਂ ਕਰਕੇ ਸਾਡਾ ਕੋਈ ਰਿਸ਼ਤੇਦਾਰ ਵਾ ਤੇ ਉਹਨੂੰ ਕੋਈ ਬੰਦਾ ਚਾਹੀਦਾ ਵਾ, ਉਹਦਾ ਉੱਥੇ ਕਾਰੋਬਾਰ ਟਰਾਂਸਪੋਰਟ ਦਾ ਕੰਮ ਉੱਥੇ ਉਹਨਾਂ ਦਾ।
ਠੀਕ ਆ ਠੀਕ
ਤੇ ਉਹ ਕਹਿੰਦੇ ਬੰਦਾ ਸਾਨੂੰ ਕੋਈ ਇਮਾਨਦਾਰ ਚਾਹੀਦਾ ਵਾ।
ਠੀਕ ਆ ਠੀਕ ਆ। ਚੱਲ ਆ ਤੇ ਵਧੀਆ ਗੱਲ ਆ।
ਆਹ ਪਹਿਲਾਂ ਉਹਨਾਂ ਸਨੀ ਭਾਈ ਦੀ ਦੱਸ ਪਾਈ ਸੀਗੀ।
ਠੀਕ ਆ, ਪਰ ਮੇਰੇ ਨਾਲ ਨਹੀਂ ਹਜੇ ਗੱਲ ਕੀਤੀ ਉਹਨਾਂ ਨੇ।
ਤੇ ਉਹ ਤੇ ਉਹ ਕਹਿੰਦੇ ਵੀ ਮੈਂ ਨੀ ਗਾ ਜਾਣਾ, ਮੇਰਾ ਗਿਆ ਸਰਦਾ ਨਹੀਂ ਹੈਗਾ। ਤੇ ਉਹ ਫਿਰ ਕਿਹਾ ਵੀ ਉਹਨਾਂ ਕਿਹਾ ਵੀ ਸਾਡੇ ਕੋਲ ਬੰਦਾ ਇੱਕ ਹੈਗਾ ਵਾ ਤੇ ਮੇਰੇ ਵੱਲੋਂ।
ਠੀਕ ਆ, ਚੱਲ ਤੇਰਾ ਬਣ ਜੇ ਤੇ ਵਧੀਆ ਵਾ।
ਆਹੋ, ਤੇ ਮੈਂ ਕਿਹਾ ਚੱਲ ਮੈਂ ਭੈਣ ਨਾਲ ਸਲਾਹ ਕਰ ਲੂੰ ਪਹਿਲਾਂ, ਫਿਰ ਮੈਂ ਤੁਹਾਨੂੰ ਦੱਸ ਦੂੰਗਾ।
ਨਹੀਂ ਨਹੀਂ, ਤੂੰ ਬਣਾ ਲੈ ਜੇ ਤੇਰੀ ਬਣਦੀ ਗੱਲ ਤੇ।
ਆਹੋ, ਮੈਂ ਕਿਹਾ ਪਲੱਸ ਟੂ ਕੀਤੀ ਆ।
ਓਦਾਂ ਵੀ ਤਾਂ ਹੁਣ ਕੋਈ ਨਾ ਕੋਈ ਕੰਮ ਲੱਭਣਾ ਹੀ ਆ।
ਆਹੋ, ਕੋਈ ਨਾ ਕੋਈ ਤਾਂ ਕਰਨਾ ਪੈਣਾ ਹੀ ਆ ਹੁਣ ਗਾਂਹ।
ਕਰਨਾ ਹੀ ਆ, ਆਹੋ।
ਤੇ ਮੈਂ ਕਿਹਾ ਚੱਲ ਇੱਕ ਵਾਰੀ ਭੈਣ ਨਾਲ ਸਲਾਹ ਕਰਕੇ ਨਾ।
ਨਹੀਂ, ਤੇਰੀ ਗੱਲ ਬਣਦੀ, ਤੂੰ ਬਣਾ ਲੈ, ਤੂੰ ਕਹਿ ਵੀ ਮੇਰਾ ਬਣਾ ਦੋ।
ਆਹੋ ਆਹੋ, ਮੈਂ ਕਰਨਾ ਮਾਸੜ ਜੀ ਨਾਲ ਗੱਲ, ਉਹ ਮੈਨੂੰ ਕੱਲ੍ਹ ਸ਼ਾਮੀ ਕਹਿਣ ਡੇ ਸੀਗੇ।
ਕੋਈ ਨਹੀਂ, ਤੇਰੇ ਭਾਜੀ ਆਉਂਦੇ, ਮੈਂ ਵੀ ਉਹਨਾਂ ਨਾਲ ਗੱਲ ਕਰਦੀ ਆ।
ਆਹੋ ਆਹੋ, ਕਰ ਲਈ ਤੂੰ ਭਾਈ ਨਾਲ ਗੱਲ।
ਹਾਂ ਹਾਂ, ਚੱਲ ਠੀਕ ਆ, ਚੱਲ ਪੈ ਜਾ ਤੂੰ ਲੰਮੇ, ਮੈਂ ਆਉਂਦੀ ਆ।
ਚੱਲ ਠੀਕ ਆ, ਫਿਰ ਮੈਂ ਕਰਕੇ ਮਾਸੜ ਨਾਲ ਫਿਰ ਮੈਂ ਤੁਹਾਨੂੰ ਦੱਸਦਾ ਹੈਂ। ਆਹੋ, ਰੋਟੀ ਜਦੋਂ ਮੈਂ ਜੀ ਕਰੂੰਗਾ ਮੈਂ ਤੈਨੂੰ ਆਪੇ ਕਹਿ ਦੂੰਗਾ।
ਮੈਨੂੰ ਆਵਾਜ਼ ਦੇ ਦੀ।
ਆਹੋ, ਕੋਈ ਨਹੀਂ। ਚੱਲ ਯਾਰ, ਬਾਹਰ ਦਾ ਕੰਮ ਬਣ ਜੇ ਤੇ ਵਧੀਆ ਗੱਲ ਹੋ ਜੇ, ਦਿਨ ਮੁੜਦੇ ਲੱਗਣਗੇ ਘਰ ਦੇ। ਚਾਰ ਪੈਸੇ ਭੈਣ ਨੂੰ ਪਾ ਦਿਆ ਕਰੂੰਗਾ, ਚਾਰ ਬਾਕੀ ਘਰ ਥੋੜ੍ਹੇ ਬਹੁਤੇ ਘਰ ਰੱਖ ਲਿਆ ਕਰਾਂਗੇ ਆਪਣੇ, ਕੋਠੀ ਕਾਠੀ ਪਾ ਲਾਂਗੇ ਮੁੜ ਕੇ। ਇੱਦਾਂ ਟਾਈਮ ਪਾਸ ਹੋ ਜਾਣਾ ਮੁੜ ਕੇ। ਚਲੋ।
ਹੁਣ ਤੂੰ ਨਾ ਇੱਥੇ ਬਹਿ, ਠੀਕ ਆ? ਤੇ ਮੈਂ ਤੇਰੀ ਯੂਨੀਫਾਰਮ ਧੋ ਲਾਂ, ਨਾਲੇ ਤੇਰਾ ਬੈਗ ਚੁੱਕ ਕੇ ਰੱਖਾਂ।
ਰੋਟੀ ਖਵਾਤੀ ਮੁੰਡੇ ਨੂੰ ਕਿ ਨਹੀਂ?
ਖਵਾਤੀ ਆ ਰੋਟੀ ਮੈਂ ਖਵਾਤੀ ਆ ਤੇ ਕੱਪੜੇ ਬਦਲਤੇ ਆ। ਤੇ ਹੁਣ ਤੁਸੀਂ ਇਦਾਂ ਕਰੋ, ਇਹਨੂੰ ਜਰਾ ਖੜਾ ਕੇ ਨਾ ਤੇ ਮੁੜ ਕੇ ਨੂੰ ਹੋਮਵਰਕ ਕਰਵਾ ਦਿਓ।
ਉਹ ਜਾ ਪਰੇ, ਸਵੇਰ ਦਾ ਨਿਆਣਾ ਫਾਹੇ ਲੱਗਾ ਆ, ਹੁਣੇ ਹੋਮਵਰਕ ਕਰਾ ਦੋ।
ਕਿਉਂ? ਲੈ ਦੱਸ, ਜੇ ਨਾ ਕਰਾਵਾਂਗੇ ਤੇ ਸਵੇਰੇ ਉਹਨੂੰ ਸਕੂਲ ਨਹੀਂ ਜਾਣਾ।
ਉਹ ਕੋਈ ਨਹੀਂ, ਸ਼ਾਮਾਂ ਨੂੰ ਕਰਾ ਦਾਂਗੇ ਇਹਨੂੰ।
ਲੈ ਸ਼ਾਮਾਂ ਨੂੰ ਮੁੜ ਕੇ ਸੌਂ ਜਾਂਦਾ ਝੱਟ ਹੀ ਉਹ।
ਮੈਨੂੰ ਵੇਖ ਤੇ ਚਾਅ ਚੜ ਜਾਂਦਾ ਇਹਨੂੰ ਜਦੋਂ ਮੈਂ ਜਾਣਾ ਲੈਣ ਇਹਨੂੰ, ਐ ਖੁਸ਼ ਹੋ ਜਾਂਦਾ ਜੀ।
ਆਹੋ ਕੇ ਚਾਅ ਤੇ ਚੜਨਾ ਹੀ ਉਹਨੂੰ ਵੀ ਹੁਣ ਘਰ ਚੱਲਿਆ ਵਾ।
ਹਾਂ,
ਇੰਨਾ ਵਾ ਵਿਚਾਰਾ ਵੀ ਸੁਲੱਖਣਾ ਵਾ, ਰੋਂਦਾ ਨਹੀਂ ਸਕੂਲ ਜਾਣ ਲੱਗਾ, ਬੜੇ ਚਾਅ ਨਾਲ ਜਾਂਦਾ ਵਾ।
ਇੱਕ ਗੱਲ ਹੈਗੀ ਪ੍ਰਭ, ਜਿੱਦਾਂ ਆਪਣੇ ਦੋਵੇਂ ਨਿਆਣੇ ਬਾਹਰ ਗਏ ਆ, ਇਹ ਸਾਡੇ ਕੋਲ ਨਾ ਹੁੰਦਾ ਤਾਂ ਸਾਡਾ ਕਿੱਥੇ ਜੀ ਲੱਗਣਾ ਸੀ?
ਹਾਂ। ਆਹੋ ਕੇ ਹਾਏ ਹਾਏ, ਅਸੀਂ ਕਿੱਥੇ ਇੱਕ ਦੂਜੇ ਦੇ ਮੂੰਹ ਵੱਲ ਵੇਖਣਾ, ਕੀ ਗੱਲਾਂ ਕਰਿਆ ਕਰਨੀਆਂ ਸੀਗੀਆਂ। ਉਹ ਤੇ ਮੈਂ ਸੋਚਦੀ ਹੁੰਦੀ ਕਿਸੇ ਵੇਲੇ ਵੀ ਚੱਲ ਆਹ ਨਿੱਕਾ ਜਿਹਾ ਤੇ ਕਿੰਨੀ ਰੌਣਕ ਵਾ ਇਹਦੀ, ਹਨਾ। ਤੇ ਪਰ ਮੈਂ ਇਹ ਵੀ ਗੱਲ ਸੋਚਦੀ ਆ ਵੀ ਹੁਣ ਉਹਦੇ ਮਾਂ ਪਿਓ ਬਾਹਰ ਵਾ, ਹੈਂ, ਤੇ ਅੱਜ ਨਹੀਂ ਤੇ ਕੱਲ ਨੂੰ ਉਹਨਾਂ ਨੇ ਇਹਨੂੰ ਵੀ ਲੈ ਹੀ ਜਾਣਾ ਵਾ। ਕਿੰਨਾ ਕੁ ਚਿਰ ਵਾ ਇਹ ਸਾਡੇ ਕੋਲ, ਤੇ ਫਿਰ ਅਸੀਂ ਕਿੱਦਾਂ ਰਵਾਂਗੇ?
ਉਹ ਅਸੀਂ ਇੱਥੇ ਕਿਹੜੇ ਬੈਠੇ ਰਹਿਣਾ ਵਾ, ਅਸੀਂ ਵੀ ਜਾਣਾ ਹੀ ਆ ਉੱਥੇ।
ਅਸੀਂ ਕਿੰਨਾ ਕੁ ਉੱਥੇ ਜਾ ਕੇ ਰਹਿ ਲਾਂਗੇ ਅਸੀਂ? ਉੱਥੇ ਵੀ ਅਸੀਂ ਜਾ ਕੇ ਕੀ ਕਰਨਾ ਵਾ? ਪੁੱਤ ਕੀ ਕਰਨਾ ਵਾ?
ਕੀ ਕਰਨਾ ਸੀ ਉੱਥੇ ਜਾ ਕੇ ਦੱਸੋ ਹੈਂ? ਉਹ ਕੰਮ ਧੰਦੇ ਵਾਲੇ ਹੈਗੇ ਆ, ਦੋਵੇਂ ਜਣੇ ਚੱਲ ਜਿਆ ਕਰਨਗੇ, ਨਿਆਣਾ ਸਕੂਲ ਚੱਲ ਜਿਆ ਕਰਨਾ ਵਾ, ਤੇ ਅਸੀਂ ਫੇਰ ਉੱਥੇ ਦੋਵੇਂ ਜੀ ਇਕੱਲੇ ਹੀ। ਇੱਥੇ ਚੱਲ ਇਹ ਆ ਵੀ ਘੁੰਮ ਫਿਰ ਆਈਦਾ ਵਾ, ਕਦੀ ਇੱਧਰ ਚੱਲ ਗਏ, ਕਦੀ ਉੱਧਰ ਚੱਲ ਗਏ, ਤੇ ਉੱਥੇ ਤੇ ਇਹ ਵੀ ਕੰਮ ਨਹੀਂ ਹੁੰਦਾ ਆਂਦੇ।
ਇਹ ਤਾਂ ਗੱਲ ਹੈਗੀ ਆ।
ਆਹ
ਆਪਣਾ ਨਾ ਘਰ ਛੱਡ ਕੇ ਜਾਣ ਨੂੰ ਕਿਹਦਾ ਜੀ ਕਰਦਾ ਵਾ?
ਨਾ ਕਿ ਇਹ ਘੁੰਮਣ ਫਿਰਨ ਵਾਸਤੇ ਬੰਦਾ ਚੱਲ ਜੇ, ਰਹਿ ਮਹੀਨਾ ਦੋ ਮਹੀਨਾ, ਤੇ ਪਰ ਪੱਕਾ ਜੇ ਕਹੋ ਤੇ ਪੱਕਾ ਥੋੜੀ ਰਿਹਾ ਜਾਂਦਾ ਜਾ ਕੇ ਉੱਥੇ।
ਲੈ, ਇਹਦਾ ਲੈ ਵੇਖ ਕੇ ਨਾ ਤੇ ਮੁੰਡੇ ਦੀ ਵੇਖ ਲਾ ਘਾਟ ਨਹੀਂ ਹੁੰਦੀ ਹੈ, ਕਿੱਦਾਂ ਲਾਗੇ ਇਹੋ ਬੈਠਾ ਮੇਰੇ।
ਹਾਂ ਉਹ ਤੇ ਹੈ। ਹੋਰ ਪੁੱਤ ਆਵੇ ਕਿੱਦਾਂ ਆਵੇ, ਚਿੱਟੀ ਨਿੱਕਰ ਗੰਦੀ ਕੀਤੀ ਉਹ, ਆ ਕੀ ਕੀਤਾ ਈ ਉਹ?
ਹਾਂ, ਮਲ ਮਲ ਕੇ ਧੋ ਦੇਗਾ ਇਹਨੂੰ, ਕੀ ਹੋਣ ਡਿਆ ਵਾ?
ਨਹੀਂ ਧੋ ਤੇ ਜਾਣੀ ਆ, ਆ ਕਿੱਦਾਂ ਗੰਦੀ ਹੋਈ ਇੰਨੀ?
ਹਾਂ,
ਅੱਜ ਖੇਡਿਆ ਸੀ ਗਰਾਊਂਡ 'ਚ? ਹਾਏ ਮੇਰਾ ਪੁੱਤ ਕਿੱਦਾਂ ਖੇਡਿਆ ਸੀਗਾ? ਤੇ ਟਿਫਨ ਖਾਲੀ ਕੀਤਾ ਆਪਣਾ ਸਕੂਲ? ਰੋਟੀ ਖਾਧੀ ਸੀਗੀ? ਫਰੂਟ ਵੀ ਖਾਧਾ ਸੀਗਾ? ਸ਼ਾਬਾਸ਼ ਮੇਰਾ ਪੁੱਤ, ਸਾਰਾ ਫਿਨਿਸ਼ ਕਰਕੇ ਆਇਆ ਕਾ ਚੰਗਾ। ਤੇ ਪੜਿਆ ਸੀ ਨਾ ਸੋਹਣਾ ਸੋਹਣਾ? ਠੀਕ ਆ, ਹੁਣ ਤੁਸੀਂ ਨਾ ਦਾਦੂ ਨਾਲ ਖੇਡੋ।
ਉਹ ਚੱਲ ਚੱਲ ਉਧਰ ਮੈਡਮ ਨੇ ਸਿਰ ਖਾ ਲਿਆ, ਹੁਣ ਤੂੰ ਖਾਈ ਜਾਣ ਡਈ ਆ। ਲੰਮੇ ਪੈ ਲੈਣ ਤੈਨੂੰ ਦਸ ਮਿੰਟ ਨੂੰ,
ਲੈ ਦੱਸ, ਤੇ ਮੈਂ ਕਿਹਦੇ ਨਾਲ ਗੱਲਾਂ ਕਰਾਂ ਹੈ? ਮੈਂ ਤਾਂ ਸਾਰਾ ਦਿਨ ਡੀਕਦੀ ਰਹਿੰਦੀ ਇਹਨੂੰ ਵੀ ਇਹ ਕਦੋਂ ਟਾਈਮ ਹੋਏ ਤੇ ਕਦੋਂ ਇਹ ਆਵੇ ਤੇ ਕਦੋਂ ਸਾਡੇ ਘਰ 'ਚ ਰੌਣਕ ਲੱਗੇ। ਉਹ ਚੱਲ ਜਾਂਦਾ ਹੈ ਕਿਤੇ, ਘਰ ਖਾਲੀ ਖਾਲੀ ਲੱਗਦਾ, ਕਿਤੇ ਜੀ ਨਹੀਂ ਲੱਗਦਾ।
ਤੇ ਮੈਂ ਵੀ ਘੜੀ ਵੇਖਦਾ ਰਹਿਣਾ ਵੀ ਕਿੰਨਾ ਟਾਈਮ ਹੋਇਆ ਵਾ, ਲੈ ਕੇ ਆਵਾਂ ਇਹਨੂੰ
ਆਹੋ ਚਲੋ ਮੈਂ ਯੂਨੀਫਾਰਮ ਧੋ ਲਾਂ ਇਹਦੀ ਤੇ ਨਾਲੇ ਆ ਰੱਖਾਂ ਸਮਾਨ ਇਹਦਾ, ਤੇ ਤੁਸੀਂ ਖੇਡੋ ਠੀਕ ਆ, ਮੈਂ ਆਉਣੀ ਆ।
ਸਾਹਮਣੇ। ਚੱਲ ਚੱਲ ਪੁੱਤ, ਤੂੰ ਬਹਿ ਜਾ ਇੱਥੇ। ਆਹੋ ਆ ਜਾ, ਆਪਾਂ ਗੱਲਾਂ ਬਾਤਾਂ ਕਰਦੇ ਦੋਵੇਂ ਜਣੇ। ਮੇਰੀ ਗੱਲ ਸੁਣ, ਕੀ ਲੈਣਾ ਈ ਅੱਜ? ਮੈਂ ਜਾਣਾ ਬਾਜ਼ਾਰ ਨੂੰ, ਲੈਣਾ ਕੁਝ?
ਨਹੀਂ।
ਨਹੀਂ ਲੈਣਾ? ਚੱਲ ਠੀਕ ਆ ਫਿਰ, ਮੈਂ ਆਪੇ ਲਿਆਉਂਗਾ ਤੇਰੇ ਵਾਸਤੇ। ਕਿੰਨਾ ਚਲਾਕ ਹੈ ਇਹ, ਨੇਰਾ ਆਪਣੇ ਪਿਓ ਦਾ ਗਿਆ ਵਾ। ਉਹ ਵੀ ਨਿੱਕਾ ਹੁੰਦਾ ਏਦਾਂ ਸ਼ਰਾਰਤਾਂ ਕਰਦਾ ਹੁੰਦਾ ਸੀ।
ਗਰਮੀ ਵਾਲੀ ਵੀ ਕਿੱਦਾਂ ਉਹ ਤੂੰ ਮੇਰੇ ਮਗਰ ਹੀ ਆ ਗਿਆ ਵਾ। ਗਰਮੀ ਕਿੰਨੀ ਆ ਬਾਹਰ, ਅੰਦਰ ਚੱਲ ਜਾ, ਦਾਦੂ ਲਾਗੇ ਏਸੀ ਚੱਲਦਾ ਵਾ। ਸੌਂ ਜਾ ਜਾ ਕੇ ਮੇਰਾ ਪੁੱਤ ਘੜੀ, ਫਿਰ ਖੇਡਾਂਗੇ। ਹਾਏ ਹਾਏ ਨਿਆਣਾ ਪਤਾ ਨਹੀਂ ਕੀ ਕਰਦਾ ਵਾ। ਕੋਈ ਨਹੀਂ ਮੈਂ ਚੁੱਕ ਲੈਣੀ ਆ, ਮੈਂ ਚੁੱਕ ਲੈਣੀ ਆਣ ਕੇ, ਕੋਈ ਨਹੀਂ ਆ, ਕੋਈ ਨਹੀਂ ਮੈਂ ਚੁੱਕ ਲੈਣੀ ਪੁੱਤ, ਤੂੰ ਨੀਨੀ ਕਰ। ਯੂਨੀਫਾਰਮ ਧੋ ਕੇ ਨਾ ਜੀਵਨ ਵੱਲ ਜਾਂਦੀ ਆ, ਉਹ ਵੀ ਨਾ ਕੱਲ ਦੀ ਦਿਖੀ ਨਹੀਂ ਆ ਮੈਨੂੰ। ਐਦਾਂ ਕਰਦੀ ਆ, ਪਹਿਲਾਂ ਆਹ ਕੰਮ ਨਿਬੇੜ ਲੈਣੀ। ਇੱਕ ਤਾਂ ਮੁੰਡਾ ਨਹੀਂ ਸੌਂਦਾ, ਖੇੜਾ ਨਹੀਂ ਛੱਡਣ ਡਿਆ ਮੇਰਾ, ਫੇਰ ਮੇਰੇ ਮਗਰ ਹੀ ਆ ਗਿਆ ਵਾ। ਤੇ ਯੂਨੀਫਾਰਮ ਧੋ ਕੇ ਇਹਨੂੰ ਸਵਾਲ ਕੇ ਨਾ ਤੇ ਫਿਰ ਜਾਊਂਗੀ ਇਹਦੇ ਵੱਲ, ਮੈਂ ਪਤਾ ਲੈ ਕੇ ਆਉਣੀ ਆ ਵੀ ਇੱਥੇ ਵੀ ਹੈਗੀ ਆ ਕਿ ਜਾਂ ਇਹ ਫਿਰ ਕਿਤੇ ਗਈ ਆ। ਐਦਾਂ ਹੀ ਕਰਦੀ, ਜੀ ਜਿਹਾ ਨਹੀਂ ਲੱਗਣ ਡਿਆ, ਦਿਖੀ ਨਹੀਂ ਕੱਲ ਦੀ ਮੈਨੂੰ ਇਹ। ਜੀਵਨ, ਹਾਏ ਹਾਏ ਪੁੱਤਰਾ ਮਗਰ ਹੀ ਆਈ ਜਾਂਦਾ। ਜੀਵਨ ਅਰੇ ਕਿੱਥੇ ਆ?
ਹਾਂਜੀ ਆਂਟੀ, ਆ ਜਾਓ।
ਲੈ ਇੱਥੇ ਬੈਠੀ ਆ ਪੁੱਤ। ਸਤਿ ਸ਼੍ਰੀ ਅਕਾਲ, ਕੀ ਹਾਲ ਆ ਪੁੱਤ?
ਸਤਿ ਸ਼੍ਰੀ ਅਕਾਲ ਆਂਟੀ। ਵਧੀਆ ਵਧੀਆ, ਤੁਸੀਂ ਸੁਣਾਓ?
ਮੈਂ ਵੀ ਬਸ ਵਧੀਆ।
ਚਲ ਆ ਜਾਓ ਅੰਦਰ।
ਤੇ ਮੰਮੀ ਕਿੱਥੇ ਆ?
ਮੰਮੀ ਗਏ ਸੀ ਨਾਨਕੇ।
ਲੈ ਨਹੀਂ ਕਿੱਦਣ ਦੀ ਗਈ ਨਾਨਕੇ?
ਮੰਮੀ ਨੂੰ ਹੋ ਹੀ ਗਿਆ ਦੋ ਕੁ ਦਿਨ।
ਮੈਂ ਵੀ ਆਖਾਂ ਮੈਨੂੰ ਲੱਭਣ ਨਹੀਂ ਡਈ ਐ ਕੱਲ ਦੀ, ਤੇ ਮੈਨੂੰ ਨਾ ਹੋਰ ਤਰ੍ਹਾਂ ਹੋਣ ਡਿਆ ਸੀ ਤੇ ਮੈਂ ਕਿਹਾ ਵੀ ਚੱਲ ਜਾ ਕੇ ਵੇਖ ਕੇ ਆਉਂ। ਦੋ ਦਿਨ ਹੋ ਗਏ ਗਈ ਨੂੰ।
ਹਾਂਜੀ, ਬਸ ਆਉਣ ਵਾਲੇ, ਡੈਡੀ ਨੇ ਕੀਤਾ ਹੀ ਹੁਣੇ ਫੋਨ, ਬਹਿ ਗਏ ਸੀ ਬੱਸੇ।
ਲੈ ਦੱਸ, ਮੈਂ ਵੀ ਦੇਖਦੀ ਸੀਗੀ, ਮੈਂ ਕਿਹਾ ਕਿਤੇ ਦਿਖਦੀ ਨਹੀਂ ਆ, ਓਦਾਂ ਵਿਹੜੇ 'ਚ ਤੁਰੀ ਫਿਰਦੀ ਦਿਖ ਪੈਂਦੀ ਹੁੰਦੀ ਆ, ਤੇ ਮੈਂ ਕਿਹਾ ਕਿਤੇ ਗਈ ਹੋਣੀ ਆ।
ਹਾਂਜੀ ਹਾਂਜੀ।
ਤੇ ਦੱਸ ਉਹਨੂੰ ਜਾਣਾ ਥੋੜੀ ਚਾਹੀਦਾ ਸੀਗਾ, ਹੈਂ? ਦੱਸ ਮੇਰੇ ਘਰ ਜਾਵੇ ਤੇ ਕਰਦੀ ਆ। ਨਹੀਂ, ਦਲਜੀਤ ਕੱਲੀ ਆ ਘਰ, ਐਵੇਂ ਕੋਈ ਕੰਮ ਕਰੂਗੀ ਤੇ ਮੈਂ ਚੱਲਦੀ ਆ ਘਰ, ਹੈਂ? ਕਿਤੇ ਦੋ ਮਿੰਟ ਨਹੀਂ ਬੈਂਦੀ ਮੇਰੇ ਕੋਲ।
ਨਹੀਂ, ਉਹ ਸੈਰਸ ਵੀ ਆਏ ਨੇ, ਇਸੇ ਕਰਕੇ ਚੱਲ ਕਹਿੰਦੇ ਤੇਰੇ ਲੱਗ ਗਿਆ ਤੇ ਚੱਲ ਮੈਂ ਹੋ ਆਉਣੀ ਆ।
ਲੈ ਦੱਸ, ਸਾਇਰਸ ਕਦੋਂ ਦਾ ਆਇਆ ਵਾ?
ਸੈਰਸ ਨੂੰ ਵੀ ਤਿੰਨ ਕੁ ਦਿਨ ਹੋ ਗਏ ਆਏ ਨੂੰ।
ਅੱਛਾ ਅੱਛਾ, ਠੀਕ ਆ, ਚੱਲ ਵਧੀਆ, ਓਦਾਂ ਤੇ ਤੇਰੇ ਲਾਗੇ ਕੋਈ ਨਾ ਕੋਈ ਹੈਗਾ ਵਾ।
ਹਾਂਜੀ ਹਾਂਜੀ।
ਪਰ ਨਾ ਸਾਇਰਸ ਨੇ ਕਿਹੜਾ ਤੇਰੇ ਨਾਲ ਕੰਮ ਕਰਾਉਣਾ ਵਾ, ਹੈਂ? ਕੰਮ ਤੇ ਤੂੰ ਆਪ ਹੀ ਕਰਨਾ ਵਾ। ਪਰ ਨਾ ਉਹਨੂੰ ਜਾਣਾ ਨਹੀਂ ਚਾਹੀਦਾ ਸੀਗਾ। ਨਾਲੇ ਤੂੰ ਇਸ ਹਾਲ ਵਾ, ਉਹਨੂੰ ਪਤਾ ਸੀਗਾ ਵੀ ਚੱਲ ਨਿੱਕੇ ਮੋਟੇ ਕੰਮ ਕਈ ਹੁੰਦੇ ਘਰਾਂ ਦੇ, ਪਰ ਸ਼ਦੈਣ ਹੀ ਆਏ। ਪਹਿਲਾਂ ਨਾ ਤਰਸਦੀ ਸੀਗੀ ਵੀ ਝੋਲੀ ਭਰ ਜੇ, ਹੇ ਸੱਚੇ ਪਾਤਸ਼ਾਹ ਮਾਲਕਾ ਝੋਲੀ ਭਰ ਜੇ, ਬਾਬਿਆ ਝੋਲੀ ਭਰ ਜੇ, ਹੈਂ? ਤੇ ਪਰ ਵੇਖ ਲਾ, ਜੇ ਮਾਲਕ ਨੇ ਸੁਣੀ ਆ ਤਾਂ ਹੁਣ ਆਪ ਇਹਦੇ ਵਾਂਡੇ ਨਹੀਂ ਮੁੱਕਦੇ, ਕਦੀ ਕਿਸੇ ਪਾਸੇ ਤੁਰ ਪੈਂਦੀ ਆ।
ਨਹੀਂ, ਉਹ ਤੇ ਕਿੰਨੇ ਚਿਰਾਂ ਬਾਅਦ ਗਏ ਆਂਟੀ, ਚਲੋ ਦਿਲ ਕਰਦਾ ਹੀ ਆ ਸਾਰਿਆਂ ਦਾ।
ਚੱਲ ਜਿੱਥੇ ਅੱਗੇ ਨਹੀਂ ਗਈ ਤੇ ਹੋਰ ਥੋੜਾ ਟਾਈਮ ਕੱਢ ਲੈਂਦੀ, ਤੇ ਚੱਲ ਜੇ ਜੀ ਕਰਦਾ ਵੀ ਸੀ ਜਾਣ ਨੂੰ, ਮਿਲਣ ਨੂੰ ਜੀ ਕਰਦਾ ਵੀ ਸੀਗਾ, ਤੇ ਸਵੇਰੇ ਜਾ ਕੇ ਤੇ ਸ਼ਾਮਾਂ ਨੂੰ ਘਰ ਆ ਜਾਂਦੀ, ਹੈਂ?
ਚਲੋ ਕੋਈ ਨਾ, ਦੋ ਕੁ ਦਿਨ ਨਾਲ ਕੀ ਫਰਕ ਪੈ ਜਾਂਦਾ।
ਨਹੀਂ, ਫਰਕ ਤੇ ਨਹੀਂ ਪੈਂਦਾ ਕੋਈ ਵੀ, ਪਰ ਪਤਾ ਆ ਸਮਾਂ ਨਹੀਂ ਚੰਗਾ ਹੈਗਾ, ਝੱਟ ਤੇ ਕੁਛ ਦਾ ਕੁਛ ਹੋ ਜਾਂਦਾ ਵਾ, ਪਤਾ ਨਹੀਂ ਲੱਗਦਾ। ਪਤਾ ਕੀ ਆ, ਕਈ ਕਈ ਦਵਾਈਆਂ ਖਾਣੀਆਂ ਪੈਂਦੀਆਂ ਵਾ, ਤੇ ਮਹਾਂ ਤੇ ਮਾਲਕ ਨੇ ਸੁਣੀ ਆ, ਤੁਹਾਡੀ ਝੋਲੀ ਭਰੀ ਆ, ਤੇ ਐਦਾਂ ਨਹੀਂ ਕਰਨਾ ਚਾਹੀਦਾ ਉਹਨੂੰ।
ਹਾਂਜੀ ਹਾਂਜੀ।
ਆ ਲੈਂਦੇ ਇਹਨੂੰ ਜਰਾ, ਮੈਂ ਪੁੱਛਦੀ ਆ ਨਾ ਕਿ ਪਹਿਲਾਂ ਤਰਲੇ ਲੈਂਦੀ ਸੀ।
ਚੱਲ ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ।
ਨਹੀਂ ਪੁੱਤ, ਚਾਹ ਨਹੀਂ ਪੀਣੀ, ਗਰਮੀ ਬੜੀ ਆ। ਹੁਣੇ ਆਇਆ ਸੀ ਸਕੂਲੋਂ ਪੰਥ ਆ, ਤੇ ਉਹਨੂੰ ਮੈਂ ਖਵਾ ਪਿਆ ਕੇ ਤੇ ਉਹਦੀ ਯੂਨੀਫਾਰਮ ਧੋ ਕੇ ਤੇ ਮੇਰਾ ਫਿਰ ਧਿਆਨ ਜਿਹਾ ਹੀ ਹੋ ਗਿਆ।
ਅੱਛਾ ਅੱਛਾ, ਠੀਕ ਆ।
ਮੈਂ ਕਿਹਾ ਦੇਖਦੀ ਨਹੀਂ ਆ, ਮੈਂ ਵੇਖ ਕੇ ਆਉਂਦੀ ਆ, ਤੇ ਮੈਂ ਇੱਧਰ ਨੂੰ ਆ ਗਈ ਆ, ਤੇ ਮੈਂ ਵੀ ਨਾਲ ਉਹਦੇ ਰੋਟੀ ਖਾ ਲਈ ਸੀ ਥੋੜੀ ਬਹੁਤੀ।
ਠੀਕ ਆ ਠੀਕ। ਹਾਂਜੀ ਹਾਂਜੀ। ਅੱਛਾ ਅੱਛਾ, ਠੀਕ।
ਆਹੋ, ਤੇ ਗਰਮੀ ਬੜੀ ਆ, ਚਾਹ ਨੂੰ ਨਹੀਂ ਜੀ ਕਰਦਾ।
ਹਾਂ, ਨਹੀਂ ਗਰਮੀ ਤੇ ਬਹੁਤ ਆ।
ਆਹੋ, ਤੇ ਚੱਲ ਕੋਈ ਨਹੀਂ ਆ, ਆਏ ਨਾ ਅੱਜ ਉਹਨੇ।
ਹਾਂਜੀ, ਆ ਜਾਣਾ ਵਾ, ਬਸ ਆਉਣ ਹੀ ਵਾਲੇ ਹੋਣੇ ਭਾਵੇਂ।
ਅੱਛਾ ਅੱਛਾ ਅੱਛਾ, ਠੀਕ ਵਾ, ਚੱਲ ਕੋਈ ਨਹੀਂ ਆ, ਫੇਰ ਮਾਰ ਲੂੰਗੀ ਚੱਕਰ ਮੈਂ। ਤੇ ਪੁੱਤ ਤੂੰ ਆਪਣਾ ਧਿਆਨ ਰੱਖੀ ਚੰਗਾ, ਭਾਰਾ ਹੌਲਾ ਕੰਮ ਨਾ ਕਰੀ।
ਹਾਂਜੀ ਹਾਂਜੀ, ਠੀਕ ਆ। ਨਹੀਂ ਨਹੀਂ।
ਚੱਲ ਜੇ ਕੋਈ ਉਹੋ ਜਿਹਾ ਕੰਮ ਹੋਊਗਾ ਨਾ ਤੇ ਮੈਨੂੰ ਆਵਾਜ਼ ਮਾਰ ਲਈ।
ਹਾਂਜੀ ਹਾਂਜੀ, ਠੀਕ ਆ।
ਆਹੋ, ਲੋੜ ਹੋਏ ਨਾ ਤੇ ਆਵਾਜ਼ ਮਾਰ ਲਈਦੀ ਹੁੰਦੀ ਆ, ਤੇ ਝਕਿਆ ਨਾ ਕਰ।
ਹਾਂਜੀ ਹਾਂਜੀ। ਨਹੀਂ ਨਹੀਂ, ਝੱਕਣਾ ਕਿਉਂ ਹੈ।
ਆਹੋ, ਕਿਹੜੀ ਓਪਰੀ ਗੱਲ ਵਾ, ਤੇ ਜੇ ਇੱਕ ਦੂਜੇ ਦੇ ਕੰਮ ਨਹੀਂ ਆਉਣਾ ਤੇ ਕੀ ਕਰਨਾ ਫਿਰ, ਗੁਆਂਢ ਦਾ ਕੀ ਫਾਇਦਾ ਹੁੰਦਾ ਵਾ, ਹਨਾ?
ਹਾਂਜੀ। ਇਹ ਤੇ ਹੈਗਾ, ਹਾਂਜੀ, ਇਹ ਤੇ ਹੈਗਾ।
ਆਹੋ, ਤੇ ਕੋਈ ਨਹੀਂ, ਆਪਣਾ ਖਿਆਲ ਰੱਖ ਮੇਰੀ ਧੀ।
ਠੀਕ ਆ।
ਕੋਈ ਗੱਲ ਨਹੀਂ, ਫੇਰ ਆ ਕੇ ਚਾਹ ਪੀਊਂਗੀ ਮੈਂ ਕਿਤੇ ਮੌਸਮ ਠੰਡਾ ਹੋਊ ਤੇ।
ਠੀਕ ਹੈ।
ਹੈਂ, ਚੰਗਾ।
ਚੰਗਾ।
ਦਲਜੀਤ, ਸੱਚ ਗੱਲ ਸੁਣ ਮੇਰੀ, ਇੱਥੇ ਬਹਿ।
ਹਾਂਜੀ ਆਂਟੀ। ਕੀ ਹੋ ਗਿਆ?
ਮੇਰੀ ਗੱਲ ਸੁਣ, ਤੇਰੀ ਸੱਸ ਤੈਨੂੰ ਕੋਈ ਫਰੂਟ ਵੀ ਲੈ ਕੇ ਦਿੰਦੀ ਹੈ ਕਿ ਨਹੀਂ?
ਨਹੀਂ ਨਹੀਂ, ਲਿਆ ਕੇ ਦਿੰਦੇ, ਮੈਂ ਜੋ ਮੰਗਾ ਮੈਨੂੰ ਸਭ ਕੁਛ ਲਿਆ ਕੇ ਦਿੰਦੇ ਆ।
ਅੱਛਾ, ਲੈ ਕੇ ਦਿੰਦੀ ਆ ਨਾ?
ਹਾਂਜੀ ਹਾਂਜੀ।
ਮੈਂ ਆਖਾਂ ਪਤਾ ਨੀ ਤੇਰਾ ਤੇਰਾ ਚਿਹਰਾ ਬਦਲੀ ਜਾਂਦਾ ਵਾ, ਮੂੰਹ ਤੇਰਾ ਨਿੱਘਾ ਜਿਹਾ ਹੋ ਗਿਆ ਵਾ, ਤੇ ਉਹ ਨਾ ਰੌਣਕ ਜਿਹੀ ਨਹੀਂ ਰਹੀ ਚਿਹਰੇ ਤੇ, ਤੇ ਮੈਂ ਕਿਹਾ ਕੀ ਪਤਾ ਰੋਟੀ ਖਾਂਦੀ ਹੋਵੇ ਇਕੱਲੀ।
ਨਹੀਂ ਨਹੀਂ, ਲਿਆ ਕੇ ਦਿੰਦੇ, ਉਹ ਤੇ ਮੇਰੇ ਕਹਿਣ ਤੋਂ ਪਹਿਲਾਂ ਹੀ ਲਿਆ ਕੇ ਦੇ ਦਿੰਦੇ ਆ।
ਨਹੀਂ ਜਦੋਂ ਅੱਛਾ, ਨਹੀਂ ਜਦੋਂ ਮੇਰੀ ਨੂੰਹ ਪ੍ਰੈਗਨੈਂਟ ਸੀ ਨਾ, ਕਿਤੇ ਉਹਨੂੰ ਮੈਂ ਵੰਨ ਸਵੰਨਾ ਫਰੂਟ ਲੈ ਲੈ ਦਿੰਦੀ ਹੁੰਦੀ ਸੀਗੀ, ਕਿਤੇ ਉਹਦੀਆਂ ਕੀਵੀਆਂ ਕੀ, ਨਾਰ ਕੀ, ਤੇ ਦੋ ਸੌ ਦੋ ਸੌ ਰੁਪਏ ਕਿੱਲੋ, ਕਿਤੇ ਤਿੰਨ ਸੌ ਤਿੰਨ ਸੌ ਰੁਪਏ ਕਿੱਲੋ।
ਹਾਂਜੀ ਹਾਂਜੀ।
ਕਿਤੇ ਮੈਂ ਤੇ ਜਾਣਾ ਸ਼ਹਿਰ ਤੇ ਮੈਂ ਤੇ ਝੋਲੇ ਭਰ ਭਰ ਲਈ ਆਉਣੇ, ਤੇ ਉਹ ਵੀ ਐਡੀ ਸੁਲੱਖਣੀ ਸੀ ਵੀ ਰੋਟੀ ਘੱਟ ਤੇ ਫਰੂਟ ਜ਼ਿਆਦਾ ਖਾਂਦੀ ਸੀਗੀ, ਕਿਤੇ ਪਲੇਟਾਂ ਭਰ ਭਰ ਕੇ ਉਹਨੇ ਖਾਣੀਆਂ। ਤੇ ਵੇਖ ਲਾ ਕਿੱਡਾ ਸੋਹਣਾ ਮੁੰਡਾ ਜੰਮਿਆ ਈ ਓ, ਕਿਤੇ ਗੋਰਾ ਚਿੱਟਾ, ਕਿਤੇ ਐਂ ਤੰਦਰੁਸਤ ਹੈ।
ਤੇ ਵੇਖ ਲਾ, ਚੰਗਾ ਭਲਾ ਈ ਉਹ, ਤੇ ਮਾਂ ਵੀ ਬੜੀ ਵਧੀਆ ਰਹੀ, ਕੋਈ ਦੁੱਖ ਤਕਲੀਫ ਨਹੀਂ ਹੋਇਆ ਉਹਨੂੰ। ਚੱਲ ਠੀਕ ਵਾ ਵੀ ਡਾਕਟਰ ਜਿਹੜੇ ਆ ਜਾਂਦਿਆਂ ਕਹਿ ਦਿੰਦੇ ਆ ਵੀ ਆਪਰੇਸ਼ਨ ਹੀ ਹੋਣਾ ਵਾ, ਆਪਰੇਸ਼ਨ ਹੀ ਹੋਣਾ ਵਾ, ਹਨਾ, ਸੌਂਦੇ ਸਾਂਦੇ ਹੈ ਨਹੀਂ ਕੱਖ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ, ਨਹੀਂ ਇਹ ਤਾਂ ਹੈਗਾ।
ਤੇ ਪਰ ਇਹ ਆ ਵੀ ਉਹਦੀ ਨਾਰਮਲ ਡਿਲੀਵਰੀ ਹੋਈ ਹੈ।
ਠੀਕ।
ਇਹ ਸਾਰਾ ਫਰਕ ਜਿਹੜਾ ਵਾ ਇਹ ਫਰੂਟ ਦੇ ਕਰਕੇ ਪੈਂਦਾ ਵਾ। ਜਦੋਂ ਆਪਣੇ ਸਰੀਰ ਦੇ ਅੰਦਰ ਤਾਕਤ ਨਹੀਂ ਹੈਗੀ ਹਨਾ, ਤੇ ਫਿਰ ਬੰਦੇ ਨੇ ਕੀ ਕਰਨਾ ਹਨਾ, ਫਿਰ ਤਾਂ ਆਪਰੇਸ਼ਨ ਹੀ ਹੋਣੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਚੱਲ ਮੈਂ ਤੈਨੂੰ ਤਾਂ ਕਹਿੰਦੀ ਆ ਵੀ ਧੀਏ ਆਪਣਾ ਖਿਆਲ ਰੱਖੇਂਗੀ ਨਾ ਤੇ ਚੰਗੀ ਰਹੇਂਗੀ, ਤੇ ਨਾਲੇ ਮੰਜੇ ਤੋਂ ਛੇਤੀ ਉੱਠੇਂਗੀ।
ਹਾਂ, ਨਹੀਂ ਇਹ ਤਾਂ ਹੈਗਾ। ਹਾਂਜੀ ਹਾਂਜੀ।
ਤੇ ਜੇ ਰੋਟੀਆਂ ਹੀ ਖਾ ਛੱਡੀਆਂ ਤੇ ਸਵਾਹ ਮੰਜੇ ਤੋਂ ਉੱਠਿਆ ਜਾਣਾ ਤੇਰੇ ਕੋਲ।
ਹਾਂਜੀ।
ਤੇ ਨਾਲੇ ਨਾ ਥੋੜਾ ਟਾਈਮ ਨਿਕਲਦਾ ਵਾ ਤੇ ਘਿਓ ਦੇਸੀ ਪਾ ਕੇ ਖਾਇਆ ਕਰ ਚੰਗਾ, ਉਹ ਚ ਬੜੀ ਤਾਕਤ ਹੁੰਦੀ ਆ।
ਠੀਕ ਠੀਕ। ਠੀਕ।
ਆ ਤੇ ਆਪਣੇ ਸਰੀਰ ਦਾ ਧਿਆਨ ਦਿਆ ਕਰ, ਹੁਣ ਖਾਣ ਪੀਣ ਦਾ ਧਿਆਨ ਦਿਆ ਕਰ, ਠੀਕ ਵਾ ਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਸੱਸ ਦੇ ਮੂੰਹ ਵੱਲ ਨਾ ਵੇਖਿਆ ਕਰ ਵੀ ਇਹ ਦਊਗੀ ਤੇ ਫਿਰ ਮੈਂ ਖਾਊਂਗੀ।
ਠੀਕ।
ਆ ਸਨੀ ਨੂੰ ਕਹਿ ਛੱਡਿਆ ਕਰ, ਠੀਕ ਵਾ, ਵੀ ਮੇਰਾ ਆਹ ਚੀਜ਼ ਖਾਣ ਨੂੰ ਜੀ ਕਰਦਾ, ਮੇਰਾ ਉਹ ਚੀਜ਼ ਖਾਣ ਨੂੰ ਜੀ ਕਰਦਾ।
ਹਾਂਜੀ ਹਾਂਜੀ। ਨਹੀਂ, ਮੰਮੀ ਮੈਨੂੰ ਆਪੇ ਲਿਆ ਦਿੰਦੇ ਆ।
ਨਹੀਂ ਉਹਨੇ ਸੜੇ ਕੇਲੇ ਲੈ ਕੇ ਦੇਣੇ ਜਿਹੜੇ ਸਭ ਤੋਂ ਸਸਤੇ ਮਿਲ ਜਾਂਦੇ ਆ, ਹੈਂ। ਹੋਰ ਉਹਨੇ ਤੈਨੂੰ ਕੀ ਲੈ ਕੇ ਦੇਣਾ ਵਾ? ਤੇ ਕੇਲਿਆਂ 'ਚ ਥੋੜੀ ਤਾਕਤ ਹੁੰਦੀ ਆ। ਅਨਾਰ ਹੋਏ, ਕੀਵੀਆਂ ਹੋਈਆਂ, ਸੇਬ ਹੋਏ, ਇਹੋ ਜਿਹੇ ਫਲ ਫੁੱਲ ਖਾਇਆ ਕਰ ਚੰਗਾ।
ਹਾਂਜੀ ਹਾਂਜੀ।
ਆਹੋ ਮੈਨੂੰ ਚੇਤਾ ਹੀ ਆ ਗਿਆ ਤੁਰੀ ਤੁਰੀ ਜਾਂਦੀ ਨੂੰ। ਚੱਲ ਚੰਗਾ ਹੈ, ਧਿਆਨ ਰੱਖਿਆ ਕਰ ਆਪਣਾ।
ਚਲੋ ਠੀਕ ਆ ਆਂਟੀ। ਹਾਂਜੀ ਹਾਂਜੀ।
ਚੱਲ ਚੰਗਾ ਹੈ, ਉਹਨੂੰ ਵੀ ਕਹੂੰਗੀ ਮੈਂ।
ਇੱਕ ਤਾਂ ਮੈਨੂੰ ਆਂਟੀ ਦੀ ਸਮਝ ਨਹੀਂ ਆਉਂਦੀ, ਮੈਂ ਜਦੋਂ ਬੋਲਣ ਲੱਗਦੀ ਫਿਰ ਚੁੱਪ ਹੀ ਨਹੀਂ ਕਰਦੀ।
ਆ ਭਰਾ ਲੱਗਾ ਵਾ, ਚੱਲ ਮਿਲ ਹੀ ਜਾਣੇ ਇਹਨੂੰ। ਉਹ ਵੀਰ ਕੀ ਹਾਲ ਆ?
ਵਧੀਆ ਵਧੀਆ, ਹੋਰ ਸੁਣਾ ਜਸਵਿੰਦਰ ਸਿੰਘ, ਹੋਰ ਕਿਵੇਂ, ਠੀਕ ਠਾਕ?
ਇਹ ਕਰੀ ਜਾਂਦਿਆ ਸਾਪੇ ਨੂੰ ਚੱਲਦਾ ਤੂੰ।
ਉਹ ਛਾਪੇ ਛੁਪੇ ਕਾਹਦੇ ਯਾਰ, ਅੱਜ ਇੱਧਰ ਹਨੇਰੀ ਨਹੀਂ ਵਗੀ, ਉਹ ਤੇ ਹੀ ਦੂਜੀ ਨਾਗਲੀ ਦਾ ਧਰੇਕ ਤੇ ਉਹ ਇੰਨਾ ਚੰਗਾ ਵੀ ਕੰਧ ਵੱਜ ਗਈ ਆ ਤੇ ਉਧਰ ਡਿੱਗੀ ਤੇ ਦੋ ਚਾਰ ਛਾਪੇ ਸੀ ਇੱਥੇ, ਬਾਕੀ ਦੇ ਵੱਟ ਕੇ ਅੰਦਰ ਰੱਖ ਲਏ ਆ।
ਹਾਂ ਆਹੋ, ਅੱਛਾ ਤੇਰਾ ਭਲਾ ਜੇ।
ਤੇ ਮੈਂ ਕਿਹਾ ਚੱਲ ਆ ਵੇਲਾ ਵੂਲਾ ਨਹੀਂ ਇੱਥੇ ਗਾਂਹ ਮੈਂ ਕਿਹਾ ਲਾਵਾਂਗੇ, ਚੱਲ ਉੱਤੇ ਚੜਾ ਦਾਂਗੇ ਮੁੜ ਕੇ। ਤੇ
ਯਾਰ ਉਹ ਟੋਕੇ ਬੜਾ ਵਧੀਆ ਰੱਖਿਆ ਬਾਲਣ ਤੇ ਸਿਆਲ ਚ ਕੰਮ ਆਊਗਾ। ਹੈ
ਉਹ ਚੱਲ ਯਾਰ ਇਸ ਤਰ੍ਹਾਂ ਵਾ, ਕੋਈ ਰਿਸ਼ਤੇਦਾਰ ਸਿਆਲ ਨੂੰ ਆ ਜੇ ਨਾ, ਇਹ ਆ ਵੀ ਬਾਲਣ ਲੱਗਾ ਰਿਹਾ ਥੋੜਾ ਬਹੁਤਾ ਧੂੰਆਂ ਧਾਵਾਂ ਲਾ ਲਈਦਾ ਯਾਰ।
ਪਰੋਣਾ ਤੁਹਾਡੇ ਘਰ ਦੇਖ ਕੇ ਆਇਆ ਜਾਪਦਾ, ਵੇਖਿਆ ਸੀ ਮੈਂ ਕੱਲ।
ਉਹ ਆ ਸੈਰਸ ਆਇਆ ਸੰਨੀ ਦਾ ਸਾਲਾ।
ਉਹ ਅੱਛਾ ਅੱਛਾ ਅੱਛਾ, ਉਹ ਸੱਚ ਮੈਨੂੰ ਚੇਤਾ ਹੀ ਆ ਗਿਆ ਸੀ।
ਆਹੋ ਹੈਂ
ਉਹ ਕੀਤੀ ਗੱਲ ਕੋਈ ਉਹਨਾਂ ਕਿ ਨਹੀਂ?
ਯਾਰ, ਉਹਦੇ ਨਾਲ ਮੈਂ ਗੱਲ ਕੀਤੀ ਸੀ, ਠੀਕ ਨੀ, ਤੇ ਉਹ ਹੁਣ ਵੇਖੋ ਕਹਿੰਦਾ ਮੈਂ ਭੈਣ ਨਾਲ ਸਲਾਹ ਕਰ ਲਾਂ।
ਹਾਂ ਇਹ ਤੇ ਸਲਾਹ ਕੀ ਕਰਨੀ ਯਾਰ, ਬੜਾ ਵਧੀਆ ਮੌਕਾ ਵਾ
ਉਹ ਦੱਸਾਂ ਗੱਲ ਕੀ ਹੈ ਯਾਰ, ਫੇਰ ਵੀ ਉਹ ਸੌ ਗੱਲਾਂ ਬਾਤਾਂ ਹੁੰਦੀਆਂ ਉਹਨਾਂ ਦੀਆਂ ਆਪਸ ਵਿੱਚ, ਠੀਕ ਨੀ, ਭੈਣ ਭਰਾਵਾਂ ਦੀਆਂ, ਵੀ ਕਿਸ ਤਰ੍ਹਾਂ ਕੰਮ ਚੱਲੂ, ਮਗਰੋਂ ਕੀ ਹੋਊਗਾ।
ਇਹ ਤੇ। ਹਾਂ
ਚਲੋ ਜੋ ਮਰਜ਼ੀ ਵੀ ਕਰਨ ਯਾਰ, ਸਾਨੂੰ ਕੀ, ਠੀਕ ਨੀ। ਤੇ ਅਜੇ ਤੱਕ ਉਹਨੇ ਦੱਸੀ ਤੇ ਨਹੀਂ ਮੈਨੂੰ ਗੱਲ ਕੋਈ।
ਇੰਜ ਕਰੀ, ਜੇ ਉਹਦੀ ਸਲਾਹ ਬਣੂਗੀ ਨਾ ਤੇ ਘਰੇ ਲੈ ਆਵੀਂ, ਤੇ ਮੈਂ ਉਹਨਾਂ ਨਾਲ ਗੱਲ ਕਰ ਦੂੰ ਸਾਰੀ।
ਹੈਂ ਆਹੋ ਚੱਲ ਇਸ ਤਰ੍ਹਾਂ ਕਰ ਲਾ ਫਿਰ।
ਹੈਂ ਕਿਉਂਕਿ ਬਾਅਦ ਵਿੱਚ ਬੰਦਾ ਕਹੇ ਇਦਾਂ ਨਹੀਂ ਯਾਰ ਇਦਾਂ ਹੀ, ਇੱਕ ਵਾਰੀ ਸਾਹਮਣੇ ਗੱਲ ਹੋ ਜੂਗੀ ਨਾ।
ਆਹੋ ਹਾਂ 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 ਓਏ ਆਹੋ, ਸੌ ਸੌ ਗੱਲਾਂ ਬਾਤਾਂ ਹੁੰਦੀਆਂ ਵਾ, ਠੀਕ ਆ।
ਆਹੋ, ਨਾਲੇ ਇਹਨੂੰ ਪੁੱਛ ਲਵਾਂ ਕਿੰਨਾ ਕੁ ਪੜ੍ਹਿਆ ਲਿਖਿਆ ਵਾ।
ਉਹ ਮੇਰੀ ਗੱਲ ਸੁਣ ਲਾ, ਉਹਨਾਂ ਨੂੰ ਫੋਨ ਕਰਕੇ ਕਦੇ ਕਹਿ ਦੇਣਾ ਵੀ ਹੋਰ ਨਾ ਕੋਈ ਬੰਦਾ ਹੁਣ ਜੱਸ ਕਰ ਦੇਣਾ, ਠੀਕ ਨੀ।
ਤੇ ਚੱਲ ਯਾਰ ਮੈਂ ਕਿਹਾ ਚੱਲ ਉੱਤੇ ਜਾ ਕੇ ਆਪੇ ਚੱਲ ਨਾਲ ਤੁਰਿਆ ਫਿਰੂ ਇਹ ਵੀ ਉਹਨਾਂ ਦੇ।
ਨਹੀਂ, ਜੇ ਜੇ ਹਿਸਾਬ ਨਾਲ ਉਹਨੂੰ ਕਿਹਾ ਨਾ ਵੀ ਇੰਨਾ ਕੁ ਪੜਿਆ ਹੋਵੇ, ਪਤਾ ਕਰ ਲੂੰਗਾ ਨਾ ਕੀ ਕੀਤਾ ਇਹਨੇ, ਤੇ ਫੇਰ ਮੈਂ ਗੱਲ ਪੱਕੀ ਕਰ ਦੂੰਗਾ।
ਆਹੋ ਹਾਂ ਹਾਂ ਠੀਕ ਹੈ ਠੀਕ ਹੈ। ਆਹ ਹੈਂ
ਉਹ ਤਾਂ ਮੇਰੀ ਗੱਲ ਨਹੀਂ ਕਿ ਮੋੜਦਾ ਬੰਦਾ। ਹਾਂ, ਮੈਂ ਨਾ ਵੀ ਜੋ ਮੈਂ ਕਹਿਤਾ ਨਾ ਉਹਨੇ ਕਰ ਦੇਣਾ ਵਾ।
ਹੈਂ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਤੇ ਹੋਰ ਕੀ ਹਾਲ ਭਾਬੀ ਦਾ?
ਬਸ ਸਾਰੇ ਠੀਕ ਠਾਕ ਆ।
ਨੌ ਰਾਣੀ ਠੀਕ ਆ?
ਨੌ ਰਾਣੀ ਬੜੇ ਵਧੀਆ ਭਰਾ ਹੁਣ ਤੇ ਨਾ ਬੜੀ ਜਾਨ ਸੌਖੀ ਆ, ਤੈਨੂੰ ਮੈਂ ਸੱਚੀ ਗੱਲ ਦੱਸਾਂ।
ਹਾਂ, ਨਹੀਂ ਚੰਗੀ ਆ ਕੁੜੀ।
ਆਹੋ ਹੁਣ ਤੇ ਜੀਵਨ ਵੀ ਅੱਜ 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 ਨਹੀਂ ਆ ਦੋ ਦਿਨ ਹੋ ਗਏ ਗਈ ਨੂੰ।
ਉਹ ਕਿੱਥੇ ਗਈ ਆ?
ਉਹ ਯਾਰ ਆਪਣੇ ਗਈ ਹੈ ਪਿੰਡ, ਇਹ ਮੇਰਾ ਭਰਾ ਨੂੰ ਮਿਲਣ ਨੂੰ ਬੜਾ ਜੀ ਕਰਦਾ ਵਾ।
ਬੜੇ ਚਿਰਾਂ ਬਾਅਦ ਹੀ ਗਈ ਐਤਕੀ ਹੈ।
ਉਹ ਜਾਣਾ ਜੂਣਾ ਯਾਰ ਕੀ ਸੀ, ਤੈਨੂੰ ਮੈਂ ਦੱਸੀ ਤੇ ਹੈਗੀ ਗੱਲ ਵੀ ਹੁਣ ਮਾੜਾ ਮੋਟਾ ਕੋਈ ਟਾਈਮ ਚੰਗਾ ਨਹੀਂ ਤਾਂ ਸਾਰੀ ਦਿਹਾੜੀ ਤੇ ਕੁੜੀ ਲੜਦੇ ਲੰਘ ਜਾਂਦੀ ਇੱਥੇ।
ਚਲੋ ਕਦੋਂ ਕਣਾ ਉਹਨਾਂ ਨੇ?
ਠੀਕ ਨੀ? ਉਹਦਾ ਤਾਂ ਹੁਣ ਵੇਖੋ ਮੈਂ ਫੋਨ ਤੇ ਕੀਤਾ ਉਹਨੂੰ ਤੇ ਅੱਜ ਆ ਜੇ ਤੇ ਭਾਵੇਂ ਕੋਈ ਸਵੇਰੇ ਸੁੱਖ ਤੇ ਆ ਜਾਊਗੀ।
ਚੱਲ ਏਦਾਂ ਕਰ, ਉਹ ਮੁੰਡੇ ਨੂੰ ਕਹੀਂ ਤੂੰ ਹੈ, ਤੇ ਮੈਂ ਫਿਰ ਚੱਲਿਆ ਥੋੜਾ ਜਿਹਾ ਕੰਮ ਕਰੇ, ਤੇ ਤੂੰ ਘੰਟੇ ਕੁ ਤੱਕ ਆ ਜੀ ਬਾਅਦ ਚ।
ਹੈਂ ਆਹੋ ਅੱਛਾ ਅੱਛਾ ਚੱਲ ਇਸ ਤਰ੍ਹਾਂ ਕਰਦਾ ਫਿਰ।
ਹਾਂ, ਫੋਨ ਕਰਕੇ ਆ ਜੀ ਮੈਨੂੰ ਹੈ।
ਚੱਲ ਠੀਕ ਮੈਂ ਫੋਨ ਕਰਕੇ ਆ ਜਾਊਂਗਾ। ਹੈਂ ਚੱਲ ਠੀਕ ਹੈ ਚੰਗਾ ਫਿਰ।
ਚੱਲ ਕਰਦਾ ਕੰਮ ਤੂੰ ਆਪਣਾ।
ਹੈਂ
ਚੱਲ ਠੀਕ ਆ।
ਚੱਲ ਯਾਰ ਉਹਦੀ ਗੱਲ ਬਣ ਗਈ ਨਾ ਤੇ ਵਧੀਆ ਰਹਿ ਜਾਊਗਾ। ਹੈਂ ਫਿਰ ਵੀ ਯਾਰ ਜਿਹੜਾ ਬੰਦਾ ਧੀ ਪੁੱਤ ਕੰਮ ਤੇ ਅੱਜ ਕੱਲ੍ਹ ਇੱਜ਼ਤ ਉਹਦੀ ਆ, ਤੇ ਇੱਥੇ ਲਫੰਡਰ ਤੇ ਕਈ ਤੁਰੇ ਫਿਰਦੇ ਆ, ਪਰ ਲੋਕਾਂ ਕੋਈ ਤੇ ਕੰਮ ਕੁੰਮ ਕਾਹਦਾ ਵਾ, ਕੋਈ ਕਰਕੇ ਖੁਸ਼ ਨਹੀਂਗਾ। ਜਿਹੜਾ ਮਾਂ ਪਿਓ ਕਹਿੰਦਾ ਉਹਨੂੰ ਕੰਮ ਉਹਨਾਂ ਦੇ ਨਿਆਣੇ ਵੀਹ ਵੀਹ ਗਾੜੀਆਂ ਗੱਲਾਂ ਕਰਦੇ ਆ। ਚੱਲ ਯਾਰ ਵਿਚਾਰੇ ਦੀ ਜ਼ਿੰਦਗੀ ਬਣ ਜਾਊਗੀ। ਹੈਂ ਅਸੀਂ ਨਾ ਸਾਥ ਦੇ ਦੇਵਾਂਗੇ ਉਹਦਾ ਤੇ ਕੌਣ ਦਊਗਾ? ਹੈਂ ਫਿਰ ਵੀ ਚਲੋ ਯਾਰ ਭੈਣ ਭਰਾ ਹੀ ਭੈਣ ਭਰਾ ਦੇ ਕੰਮ ਆਉਂਦਾ ਵਾ। ਚਲੋ ਬਾਕੀ ਵੇਖੋ ਮਾ ਗੁਰੂ ਮਹਾਰਾਜ ਚੰਗਾ ਹੀ ਕਰੂ ਉਹਦਾ ਵੀ।